ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਜੋ ਆਪਾਂ ਅੱਜ ਲਾਉਂਦੇ ਆ ਲਸਣ ਤੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਤੇ ਭੋਰਿਆ ਤੇ ਲਾਲ ਭੋਰਿਆ ਸੀ ਤੇ ਹੁਣ ਆ ਚਿੱਟੇ ਨੂੰ ਲੱਗੇ ਹੋਏ ਆ ਭੋਰਨ। ਤੇ ਆਪਣਾ ਲੱਗ ਗਿਆ ਲਾਲ ਨਾਲ ਲੱਗ ਗਿਆ ਆਪਣਾ ਥਾਂ। ਇਹਦੇ 'ਚ ਆਹ ਲਾਲ ਆ ਸਾਰਾ। ਆਹ ਇੱਕ ਕਿਆਰੀ ਆਹ ਪੂਰੀ ਲੱਗ ਗਈ ਲਾਲ ਦੀ ਤੇ ਆਹ ਲੱਗ ਗਈ ਇਹਦੇ 'ਚ 8-9 ਸਿਆੜ ਆਹ ਕਿਆਰੀ 'ਚ ਲੱਗ ਗਈ। ਹੁਣ ਲੱਗੇ ਹੋਏ ਆ ਚਿੱਟਾ ਲਾਉਣ, ਚਿੱਟਾ ਲਸਣ। ਆਹ ਚਿੱਟਾ ਭੂਰਿਆ ਪਿਆ, ਆਹ ਲਾਈ ਜਾਂਦੇ ਆ ਸਿਆੜ ਮਾਰ ਮਾਰ ਆਦੇ। ਤੇ ਆਪਣਾ ਜੰਤਰ ਆ ਸਿਆੜ ਮਾਰਨ ਵਾਲਾ ਤੇ ਪੱਤੀ ਜੀ ਲਾਈ ਵੀ ਆ ਹਲ ਨੂੰ, ਜਸਤੀ ਪੈਪ ਆ ਦੇ ਇਹਨੂੰ ਐ ਤਿੱਖੀ ਜੀ ਨਾ ਅੰਦਰ ਜੀ ਪੱਤੀ ਦੀ ਬਣਾ ਕੇ ਲਾਈ ਵੀ ਆ, ਇਹਦੇ ਨਾਲ ਹੀ ਬੀਜੀ ਦਾ। ਤੇ ਆਹ ਲਾਲ ਤਾਂ ਗਿਆ ਲੱਗ ਸਾਰਾ। ਬਸ ਸਿਆੜਾਂ 'ਚ ਇਹ ਸਾਰੇ ਸਿਆੜ ਇਹ ਲਾਲ ਦੀ ਆ। ਪਹਿਲਾਂ ਇੰਨਾ ਕੁ ਥਾਂ ਲਾਉਂਦੇ ਆ, ਫੇਰ ਦੇਖਦੇ ਆ ਹੋਰ ਲਾਉਣ ਨੂੰ। ਥਾਂ ਤਾਂ ਪਿਆ ਦੇ ਇਹਦੇ 'ਚ, ਬਸ ਆ ਮੁਰਕ ਜੀ ਰਹਿ ਗਈ ਪੱਟਣ ਵਾਲੀ। ਇੱਧਰੋਂ ਆ ਪੱਟੀ ਵੀ ਆ ਬੂਟਿਆਂ 'ਚੋਂ। ਆੜੂ ਦਾ ਖੜਾ, ਬਦਾਮ ਦਾ, ਆਹ ਵੀ ਬਦਾਮ ਆ, ਆਹ ਅੰਬ ਖੜਾ, ਆਹ ਅੰਗੂਰਾਂ ਦੀ ਬੇਲ, ਆਹ ਨਿੰਬੂ ਦਾ ਬੂਟਾ। ਇਹ ਆਪਣਾ ਪਿੰਡ ਵਾਲਾ ਖੇਤ ਆ। ਬਸ ਲਾ ਕੇ ਫਿਰ ਕੱਲ੍ਹ ਨੂੰ ਲਾ ਦਾਂਗੇ ਪਾਣੀ। ਥਾਂ ਤਾਂ ਥੋੜਾ ਸੀਗਾ ਸਲਾਬਾ ਜਿਹਾ, ਐ ਉੱਤੋਂ ਜਾਂ ਤਾਂ ਚਿੱਟਾ ਵੀ ਹੋਇਆ ਪਿਆ। ਲਾਈ ਜਾਂਦੇ ਆ ਬਸ ਐਂ ਸਿਆੜ ਮਾਰ ਲਈਦਾ, ਬਸ ਸਾਈਡ ਸਾਈਡ 'ਚ ਲਾ ਕੇ ਤੇ ਉੱਤੇ ਮਿੱਟੀ ਪਾ ਦਈਦਾ, ਫਿਰ ਆਹ ਹਲ ਜੇ ਨਾਲ ਸਿਆੜ ਮਾਰ ਲਈਦਾ ਤੇ ਲਾਣੇ ਲਾਉਣਾ ਸੌਖਾ ਇਹਦੇ ਨਾਲ।
ਬਸ।
ਇਹ ਖੇਤ ਦੇਖੋ, ਆਪਣੀ ਹਲਦੀ ਇਹ ਖੇਤ। ਇਹ ਪੂਰੀ ਵਧੀਆ ਖੜੀ ਆ ਨਾ। ਇਹ ਪੱਕਾ ਹੀ ਥਾਂ ਆਪਣਾ, 10 ਸਾਲ ਹੋ ਗਏ ਹੁਣ ਇੱਥੇ ਪੱਕੀ ਹੋਈ ਹਲਦੀ ਹੋਈ ਹੁੰਦੀ ਆ। ਜਦੋਂ ਪੱਟ ਲਈ ਗਾਂਹ ਬਸ ਫੇਰ ਹਲਦੀ ਹੋਈ ਇੱਥੇ ਐਂ ਲਾ ਦਈਦੀ ਆ। ਉਹ ਅੰਬ ਦਾ ਬੂਟਾ ਖੜਾ, ਇੱਥੇ ਵੀ ਖੜਾ ਇੱਕ ਅੰਬ ਦਾ।
ਵੀ ਸ਼ਾਨਦਾਰ ਖੜੀ ਆ ਹਲਦੀ। ਲਸਣ ਲਾਤਾ ਤੇ ਬਸ ਕੱਲ੍ਹ ਨੂੰ ਸਾਜਰੇ ਆਜੂ 5 ਵਜੇ ਲਾਈਟ, ਉਹਨੂੰ ਪਾਣੀ ਲਾ ਦਾਂਗੇ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।